ਆਧਾਰ ਕਾਰਡ, ਰਾਸ਼ਨ ਕਾਰਡ ਵੀ ਲੱਗੂ।
ਉਹ ਵੀ ਲੱਗੂ। ਪਾਸਪੋਰਟ ਹੈਗਾ?
ਜਾਨੇ ਕੋਈ ਚੱਕਰ ਨਹੀਂ
ਇਹਦੇ ਕੋਲੇ ਕਿਹੜਾ ਹੋਊ?
ਐ ਕਰ ਫਿਰ, ਨੰਗਾ ਹੋ।
ਹੈ।
ਨੰਗਾ ਹੋ।
ਕਿਉਂ,
ਆਹ ਤਾਂ ਗਲਤ ਜਿਹੀਆਂ ਗੱਲਾਂ ਲੱਗਦੀਆਂ ਨੇ।
ਮੈਂ ਟੈਟੂ ਦੇਖਣੇ ਦੇ ਪਿੰਡੇ ਤੇ ਕੋਈ ਟੈਟੂ ਨਾ ਹੋਵੇ।
ਕਿਵੇਂ? ਹਾਂ ਬਈ, ਟੈ ਅਸੀਂ ਟੈਟੂ ਵਾਲਾ ਬੰਦਾ ਨਹੀਂ ਇੱਕ ਤਾਂ ਰੱਖਦੇ।
ਲੜਾਈ ਪੜਾਈ ਚ ਕੱਲ ਨੂੰ ਤੇਰਾ ਟੈਟੂ ਦੇਖ ਗਿਆ ਉੱਥੇ ਲੜਾਈ ਚ ਕਿੱਥੇ ਨੂੰ ਫੇਰ।
ਹਾਂ,
ਉਹ ਨਹੀਂ, ਟੈਟੂ ਟੂਟੂ ਨਹੀਂ ਹੈਗਾ ਕੋਈ, ਟੈਟੂ ਨਹੀਂ ਹੈਗਾ।
ਤੈਨੂੰ ਇੱਕ ਇੱਕ ਚੀਜ਼ ਤੈਨੂੰ ਹੋਰ ਵੀ ਦੱਸ, ਇੱਕ ਇੱਕ ਤੈਨੂੰ ਹੋਰ ਦੱਸ ਦਿੰਦੇ, ਇੱਕ ਅਸੀਂ ਤੇਰਾ ਆਪਰੇਸ਼ਨ ਕਰਾ ਕੇ ਤੇਰੇ ਅੰਦਰ ਇੱਕ ਚਿੱਪ ਪਵਾਵਾਂਗੇ, ਜੀਪੀਐਸ ਲੱਗੂ ਤੇਰੇ ਅੰਦਰ।
ਹਾਂ, ਚੁੱਪ ਚੁੱਪ, ਸਾਨੂੰ ਪਤਾ ਲੱਗਦਾ ਰਹੂ ਵੀ ਤੂੰ ਕਿੱਥੇ ਆਉਂਦਾ।
ਉਹ ਕਦੇ ਲਈ ਜਾਨੇ?
ਉਹ ਬਾਈ ਹੁਣ ਸਾਨੂੰ ਕੀ ਪਤਾ ਤੂੰ ਕਿੱਥੇ ਜਾਣਾ, ਤੂੰ ਇੱਥੇ ਸਾਡੇ ਕੋਲੇ ਫਿਰਦਾ ਫਿਰਦਾ ਤੂੰ ਕਿਤੇ ਹੋਰ ਹੋਵੇਂ ਰੌਲਾ ਕਰਦਾ, ਤੂੰ ਹੋਰ ਕੁਛ ਕਰਿਆ। ਮੈਂ ਇਹ ਜੀ ਪ੍ਰਧਾਨ ਨੇ ਮੇਰੇ 'ਚ ਵੀ ਪਾਈ ਹੋਈ ਆ ਬਾਈ।
ਅੱਛਾ ਜਾਨੇ,
ਮੇਰੇ ਰੂੜ ਬਾਲੇ ਸਖਤ ਨੇ ਰਾਜੇ।
ਹੂੰ ਮੈਨੂੰ ਰੋਟੀ 'ਚ ਪਾ ਕੇ ਖਵਾਈ ਦੀ, ਪੂਪਣਾ ਬਣਾ ਕੇ ਦਿੱਤਾ ਦੀ ਮੈਨੂੰ ਚਿੱਪ ਦਾ।
ਹਾਂ,
ਜਾਨੇ ਯਕੀਨ ਮੈਨੂੰ ਤੇਰੇ ਤੇ ਆ, ਪ੍ਰਧਾਨ ਨੂੰ ਤਾਂ ਮੈਂ ਪਹਿਲੀ ਵਾਰ ਮਿਲਿਆ।
ਬਸ ਠੀਕ ਹੈ ਯਾਰ, ਆਪਾਂ ਚੱਲ ਪ੍ਰਧਾਨ ਦਾ ਮੇਲਾ ਪਤਾ ਪਿੰਡ ਦੇ ਆ, ਮੈਨੂੰ ਤਾਂ ਤੂੰ ਜਾਣਦਾ ਹੈ।
ਹਾਂ,
ਬਸ ਠੀਕ ਹੈ, ਸੈੱਟ ਹੈ ਜੀ,
ਜਦ ਮੇਰੇ ਹੁੰਦੇ ਤੈਨੂੰ ਟੈਨਸ਼ਨ ਲੈਣ ਦੀ ਲੋੜ ਨਹੀਂ।
ਡਨ
ਭਾਈ ਜਾ ਪੈ ਆਸ਼ੀਰਵਾਦ
ਡਨ।
ਬਸ ਠੀਕ ਹੈ। ਹਾਂ।
ਜਾ ਭੱਜ ਜਾ।